ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਦ ਪੰਜਾਬ ਦਾ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਕਰ ਲੈਣ ਸਬਸਕ੍ਰਾਈਬ। ਜੇ ਜਿਹੜੇ ਮੇਰੇ ਫੇਸਬੁੱਕ ਤੇ ਵੇਖ ਰਹੇ ਨੇ ਮੇਰੀ ਵੀਡੀਓ, ਤੇ ਮੇਰੇ ਪੇਜ ਨੂੰ ਕਰ ਲੈਣ ਫੋਲੋ। ਸਵਾਦ ਪੰਜਾਬ ਦਾ ਸ਼ੈਫ ਪੇਜ ਆਪਣਾ ਜੀ। ਤੇ ਜੋ ਵੀ ਜਿਹੜੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਮੈਂ ਮਸਾਲੇ ਸਾਰੇ ਘਰੇ ਬਣਾਉਣੀ ਆ, ਜਿਹੜਾ ਗਰਮ ਮਸਾਲਾ ਪਾਉਂਦੇ ਆ, ਤੇ ਇਹ ਮੈਂ ਗਰਮੀ ਵਾਲਾ ਮਸਾਲਾ ਤਿਆਰ ਕਰਨ ਲੱਗੀ ਆ, ਜਿਹਦੇ ਵਿੱਚ ਕੁਝ ਚੀਜ਼ਾਂ ਆਪਾਂ ਨਹੀਂ ਪਾ ਰਹੇ, ਮੈਂ ਤੁਹਾਨੂੰ ਦੱਸੂਗੀ। ਇੱਥੇ ਮੈਂ ਪਾਉਣੀ ਬਣਾਉਣੀ ਆ ਕਿ ਇੱਕ ਮੈਂ ਕੌਲੀ ਲੈ ਲਈ, ਆਹ ਇੱਕ ਕੌਲੀ ਮੈਂ ਧਨੀਏ ਦੀ ਲਈ ਹੈ, ਇਹ ਇੱਕ ਕੌਲੀ ਧਨੀਆ। ਇਹ ਰੈਸਪੀ ਮੈਂ ਤੁਹਾਨੂੰ ਕੱਲ੍ਹ ਵੀਡੀਓ 'ਚ ਕਿਹਾ ਸੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਇਹਨੂੰ ਮੈਂ ਸੁਕਾ ਲਿਆ ਪਹਿਲਾਂ, ਧਨੀਏ ਨੂੰ ਲੈ ਕੇ ਸੁਕਾ ਕੇ, ਹਜੇ ਵੀ ਇਹਨੂੰ ਮੈਂ ਰੱਖੂੰਗੀ ਥੋੜ੍ਹਾ ਚਿਰ ਸੁੱਕਣਾ। ਤੇ ਇੱਥੇ ਆਪਾਂ ਤਿੰਨ ਚਮਚੇ ਕਾਲੀਆਂ ਮਿਰਚਾਂ ਦੇ ਲੈ ਲਏ ਆ, ਤੇ ਇੱਥੇ ਚਾਰ ਚਮਚੇ ਆਪਾਂ ਜੀਰੇ ਦੇ ਲੈ ਲਏ ਆ। ਤੇ ਜੇ ਆਪਾਂ ਸਰਦੀ 'ਚ ਬਣਾਉਂਦੇ ਆ, ਆ ਇੱਥੇ ਹੁਣ ਮੈਂ ਪੰਜ ਚਾਰ ਚਮਚੇ ਹੀ ਮੈਂ ਸੌਂਫ ਦੇ ਲਏ ਆ। ਤੇ ਇੱਥੇ ਮੈਂ ਚਾਰ ਤਿੰਨ ਤੇਜ ਪੱਤਾ ਲਿਆ ਤੇ ਪੰਦਰਾਂ ਤੋਂ ਵੀਹ ਮੈਂ ਲੌਂਗ ਲਏ ਆ। ਤੇ ਇਹ ਤਿੰਨ ਲਾਲ ਮਿਰਚਾਂ, ਸਾਬਤ ਲਾਲ ਮਿਰਚਾਂ ਡੰਡੀ ਵਾਲੀਆਂ, ਇਹ ਦਾਲਚੀਨੀ ਦੇ ਦੋ ਟੁਕੜੇ, ਇਹ ਚਾਰ ਮੋਟੀਆਂ ਲਾਚੀਆਂ, ਠੀਕ ਹੈ। ਇਹਦੇ ਵਿੱਚ ਮੈਂ ਕੀ ਕੁਛ ਨਹੀਂ ਹੁਣ ਪਾ ਰਹੀ। ਇੱਕ ਮੈਂ ਜੈਫਲ ਵੀ ਨਹੀਂ ਪਾ ਰਹੀ ਇਹਦੇ ਵਿੱਚ, ਮਗਾ ਵੀ ਨਹੀਂ ਪਾ ਰਹੀ, ਜਵਿੱਤਰੀ ਫੁੱਲ ਵੀ ਨਹੀਂ ਪਾ ਰਹੀ ਮੈਂ, ਤੇ ਚੱਕਰੀ ਫੁੱਲ ਵੀ ਨਹੀਂ ਪਾ ਰਹੀ, ਠੀਕ ਹੈ। ਜਿਹੜਾ ਜੈਫਲ ਹੁੰਦਾ ਉਹ ਵੀ ਸਰਦੀ 'ਚ ਪੈਂਦਾ, ਉਹਦੀ ਜਗ੍ਹਾ ਤੇ ਮੈਂ ਸੌਂਫ ਪਾ ਰਹੀ ਹਾਂ, ਆਹ ਵਾਲੀ ਸੌਂਫ, ਠੀਕ ਹੈ। ਜਦੋਂ ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਤੇ ਫਿਰ ਆਪਾਂ ਇਹਨਾਂ ਨੂੰ ਜਾਂ ਤਾਂ ਇਹਨਾਂ ਨੂੰ ਰੋਸਟ ਕਰ ਲਓ, ਮਾੜਾ ਜਿਹਾ ਸੇਕਾ ਲਵਾ ਲਓ ਵੀ ਗ੍ਰੈਂਡ ਸੌਖੇ ਹੋ ਜਾਂਦੇ। ਜਿਵੇਂ ਕਿ ਆ ਮੋਟੀ ਇਲਾਚੀ ਹੈ, ਇਹ ਥੋੜ੍ਹੀ ਜਿਹੀ ਕਰੜੀ ਹੁੰਦੀ ਆ, ਤੇ ਜਿਵੇਂ ਜਾਇਫਲ ਵੀ ਹੁੰਦਾ ਤੇ ਜਾਇਫਲ ਵੀ ਆਪਾਂ ਤੋੜ ਕੇ ਹੀ ਪਾਉਂਦੇ ਆ। ਤੇ ਆਹ ਖੜੇ ਮਸਾਲੇ ਸਾਰੇ ਮੈਂ ਤੋੜ ਕੇ ਪਾਉਂਗੀ ਰਲਾ ਕੇ ਥਾਲ 'ਚ। ਜੇ ਜਾਂ ਤਾਂ ਇਹਨੂੰ ਇੱਕ ਘੰਟਾ ਧੁੱਪੇ ਰੱਖ ਦਿਓ, ਜੇ ਨਹੀਂ ਤਾਂ ਤੇ ਨਹੀਂ ਫਿਰ ਇਹਨਾਂ ਨੂੰ ਮਾੜਾ ਜਿਹਾ ਫਰਾਈ 'ਚ ਪਾ ਕੇ ਰੋਸਟ ਕਰ ਲਓ। ਰੋਸਟ ਕਰਨ ਤੋਂ ਬਾਅਦ ਇਹਨੂੰ ਠੰਡਾ ਕਰਕੇ ਤੇ ਪੀਸ ਕੇ ਪਾਊਡਰ ਬਣਾ ਲਓ। ਤੇ ਜਦੋਂ ਵੀ ਆਪਾਂ ਲਾ ਸਬਜ਼ੀ ਦੇ ਵਿੱਚ ਪਾਉਣਾ ਇਹ ਗਰਮ ਮਸਾਲਾ, ਗਰਮ ਮਸਾਲਾ ਬਾਜ਼ਾਰੋਂ ਨਹੀਂ ਲੈਣ ਜਾਣਾ ਚਾਹੀਦਾ, ਉਹਦੇ ਵਿੱਚ ਕੁਛ ਨਹੀਂ ਉਹ ਹੁੰਦਾ, ਉਹਦੇ 'ਚ ਰੰਗ ਹੀ ਮਿਲਾਇਆ ਹੁੰਦਾ। ਇਹ ਚੀਜ਼ਾਂ ਮੇਰੀਆਂ ਮੈਂ ਇਸ ਤਰ੍ਹਾਂ ਬਣਾਉਂਦੀ ਹਾਂ, ਜਦੋਂ ਸਰਦੀ 'ਚ ਬਣਾਉਣੀ ਹੈ ਉਦੋਂ ਮੈਂ ਗਰਮ ਚੀਜ਼ਾਂ ਪਾਉਂਦੀ ਹਾਂ ਵਿੱਚ, ਮਗਾਂ ਵਗੈਰਾ। ਤੇ ਹੁਣ ਮੈਂ ਸਰਦੀ ਗਰਮੀ ਆ ਗਈ ਤਾਂ ਮੈਂ ਸੌਂਫ ਉਹਦੀ ਲਈ ਆ ਉਹਦੀ ਥਾਂ 'ਤੇ। ਤੇ ਜੇ ਆਪਾਂ ਸੌਂਫ ਨਹੀਂ ਲੈਂਦੇ ਤਾਂ ਇੱਥੇ ਮਗਾਂ ਤੇ ਜਾਇਫਲ ਲਿਆ ਜਾਂਦਾ ਹੁੰਦਾ। ਤੇ ਹੁਣ ਗਰਮੀ ਬਹੁਤ ਜ਼ਿਆਦਾ ਹੈਗੀ, ਇਸ ਕਰਕੇ ਗਰਮ ਮਸਾਲਾ ਤਾਂ ਸਬਜ਼ੀ ਦੇ ਵਿੱਚ ਆਪਾਂ ਨੂੰ ਪਾਉਣਾ ਹੀ ਪੈਂਦਾ।
ਠੀਕ ਹੈ ਜੀ। ਤੇ ਹੁਣ ਜਿਹੜੇ ਆ ਆਪਣੇ ਮਸਾਲੇ ਹੈਗੇ ਆ, ਛੋਟੀ ਇਲਾਚੀ ਵੀ ਨਹੀਂ ਪਾਈ ਮੈਂ, ਤੇ ਆ ਮਸਾਲੇ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਧੁੱਪ ਲਵਾਉਣੇ ਆ। ਮੈਂ ਲੌਂਗ ਕਾਫੀ ਲਏ ਨੇ, ਲੌਂਗ ਦਾ ਕੁਛ ਸਵਾਦ ਹੁੰਦਾ ਜ਼ਿਆਦਾ ਆਵੇ। ਮੈਂ ਲੌਂਗ ਪੰਦਰਾਂ ਤੋਂ ਵੀਹ ਵੀਹ ਲੌਂਗ ਹੋਣਗੇ ਮੇਰੇ। ਤੇ ਨਾ ਮੈਂ ਛੋਟੀ ਇਲਾਚੀ ਤਾਂ ਕੋਈ ਵੀ ਮੈਂ ਇਹਦੇ 'ਚ ਗਰਮ ਚੀਜ਼ ਨਹੀਂ ਪਾਈ, ਠੀਕ ਹੈ ਜੀ। ਤੇ ਹੁਣ ਆਪਾਂ ਇਹਨਾਂ ਨੂੰ ਸੁਕਾ ਲੈਂਦੇ ਆ, ਇਹਨਾਂ ਨੂੰ ਧੁੱਪੇ ਰੱਖ ਦਿੰਨੇ ਆ ਜਾਂ ਜਾਂ ਫਰਾਈ ਕਰ ਲੈਂਦੇ ਆ। ਦੇਖੋ ਧਨੀਆ ਇਹ ਆਪਣਾ ਇਹ ਪੰਦਰਾਂ ਤੋਂ ਵੀਹ ਦਿਨਾਂ ਦਾ ਮਸਾਲਾ, ਕਿਉਂਕਿ ਇਹਨੂੰ ਇੱਕ ਕੌਲੀ ਧਨੀਏ ਤੋਂ ਵੱਧ ਮਸਾਲਾ ਨਾ ਬਣਾਵੇ, ਕਿਉਂਕਿ ਜ਼ਿਆਦਾਤਰ ਮਸਾਲਾ ਬਣਾਇਆ ਇਹਦਾ ਸਵਾਦ ਖਰਾਬ ਹੋ ਜਾਂਦਾ। ਇਹਨੂੰ ਸਾਰੇ ਨੂੰ ਆਪਾਂ ਮਿਲਾ ਲੈਂਦੇ ਹਾਂ, ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਤੇ ਇਹਨਾਂ ਨੂੰ ਘੰਟਾ ਧੁੱਪੇ ਰੱਖ ਦਿੰਦੇ ਹਾਂ ਤੇ ਜਾਂ ਰੋਸਟ ਕਰ ਲੈਂਦੇ ਹਾਂ। ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਮੈਂ ਸਾਰੀਆਂ ਚੀਜ਼ਾਂ ਨੂੰ ਮਿਲਾ ਲਿਆ ਤੇ ਹੁਣ ਇਹ ਆਪਾਂ ਚੀਜ਼ਾਂ ਸਾਰੀਆਂ ਮਿਲਾ ਲਈਆਂ, ਠੀਕ ਹੈ ਜੀ। ਇਹ ਆਪਣਾ ਮੋਟੀ ਇਲਾਚੀ, ਇਹ ਥੋੜ੍ਹੀ ਜਿਹੀ ਕਰੜੀ ਹੋਊਗੀ। ਚਾਰ ਆਪਾਂ ਮੋਟੀਆਂ ਲਾਚੀਆਂ ਲਈਆਂ ਨੇ, ਆ ਵੇਖੋ। ਤੇ ਇਹ ਆਪਣਾ ਦਾਲਚੀਨੀ ਹੈ, ਇਹਨੂੰ ਵੀ ਆਪਾਂ ਇਹਦਾ ਟੋਟੇ ਕਰ ਦਾਂਗੇ ਛੋਟੇ ਛੋਟੇ। ਗ੍ਰੈਂਡ ਤਾਂ ਵੈਸੇ ਹੋ ਜਾਂਦੇ ਹੁੰਦੇ ਆ, ਕਿਉਂਕਿ ਦਾਲਚੀਨੀ ਨਾਲ ਥੋੜ੍ਹਾ ਜਿਹਾ ਸਵਾਦ ਵਧੀਆ ਆਉਂਦਾ ਸਬਜ਼ੀ ਦੇ ਵਿੱਚੋਂ। ਤੇ ਮਸਾਲੇ ਹਮੇਸ਼ਾ ਤੁਸੀਂ ਘਰੇ ਬਣਾਇਆ ਕਰੋ, ਮੁੱਲ ਵਾਲੇ ਜਿਹੜੇ ਮਸਾਲੇ ਹੁੰਦੇ ਆ ਨਾ, ਉਹ ਵਧੀਆ ਮਸਾਲੇ ਨਹੀਂ ਹੁੰਦੇ ਗੇ। ਇਹਨੂੰ ਵੀ ਆਪਾਂ ਤੇਜ ਪੱਤੇ ਨੂੰ ਵੀ ਆਪਾਂ ਤੋੜ ਕੇ ਪਾਵਾਂਗੇ ਤੇ ਫਿਰ ਗ੍ਰੈਂਡ ਹੋਣ ਲੱਗਾ ਆਪਾਂ ਨੂੰ ਤੰਗ ਨਹੀਂ ਕਰੂਗਾ। ਲਓ ਜੀ, ਸਾਰੇ ਆਪਾਂ ਤੋੜਤੇ ਆ ਪੱਤੇ। ਹੁਣ ਆਹ ਰਹਿ ਗਈਆਂ ਮਿਰਚਾਂ, ਇਹਨਾਂ ਦੀਆਂ ਆਪਾਂ ਡੰਡੀਆਂ ਤੋੜ ਦਿਆਂਗੇ। ਜੇ ਡੰਡੀਆਂ ਤੁਸੀਂ ਵਿੱਚ ਪੀਸਣੀਆਂ ਹੋਣ ਤਾਂ ਵਿੱਚ ਵੀ ਪੀਸ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਹੁੰਦੀ ਹੈ। ਇਹਦੇ ਵਿੱਚ ਹਜੇ ਬਹੁਤ ਕੁਛ, ਜੇ ਸਰਦੀ ਵਾਲਾ ਆਪਾਂ ਬਣਾਉਣਾ ਹੋਵੇ ਨਾ ਜੀ, ਇਹਦੇ ਵਿੱਚ ਹਜੇ ਬਹੁਤ ਕੁਛ ਪੈਂਦਾ। ਹਜੇ ਇਹਦੇ ਵਿੱਚ ਮਗਾਂ, ਸਵਿੱਤਰੀ ਫੁੱਲ, ਇੱਕ ਜਾਇਫਲ, ਇੱਕ ਮੋਟੀ ਮੋਟੀ ਇਲਾਚੀ, ਛੋਟੀ ਇਲਾਚੀ ਤੇ ਹੋਰ ਚੱਕਰੀ ਫੁੱਲ। ਹੁਣ ਇਹ ਤਾਂ ਉਹ ਹੋ ਗਿਆ, ਮਤਲਬ ਆਪਾਂ ਇਹਨਾਂ ਨੂੰ ਧੁੱਪੇ ਰੱਖਦੇ ਹਾਂ ਦਸ ਮਿੰਟ, ਤੇ ਫਿਰ ਜਦੋਂ ਇਹ ਜਮਾਂ, ਹੁਣ ਆਪਾਂ ਇਹਨਾਂ ਨੂੰ ਮਿਲਾ ਤਾ ਸਾਰਿਆਂ ਨੂੰ, ਕਿਉਂਕਿ ਧਨੀਆ ਤਾਂ ਪਹਿਲਾਂ ਹੀ ਮੈਂ ਸੁਕਾਇਆ ਹੋਇਆ ਸੀਗਾ। ਮਸਾਲਾ ਹਮੇਸ਼ਾ ਤੁਸੀਂ ਘਰੇ ਤਿਆਰ ਕਰਿਆ ਕਰੋ, ਜਿਹਦੇ ਵਿੱਚ ਆਪਾਂ ਨੂੰ ਕੋਈ ਹੁਣ ਇਹਦੇ ਵਿੱਚ ਕੋਈ ਮਿਲਾਵਟ ਵਾਲੀ ਚੀਜ਼ ਬਿਲਕੁਲ ਵੀ ਹੈ ਨਹੀਂ ਗੀ ਮਸਾਲੇ ਦੇ ਵਿੱਚ। ਤੇ ਇਹਨੂੰ ਮੈਂ ਹਮੇਸ਼ਾ ਗਰਮ ਮਸਾਲਾ ਮੈਂ ਘਰੇ ਤਿਆਰ ਕਰਦੀ ਹਾਂ, ਛੋਲੇ ਮਸਾਲਾ ਮੈਂ ਘਰੇ ਬਣਾਉਣੀ ਆ, ਤੇ ਜੋ ਵੀ ਮਸਾਲੇ ਸਬਜ਼ੀਆਂ 'ਚ ਪੈਂਦੇ ਨੇ, ਇਹ ਮੈਂ ਘਰੇ ਤਿਆਰ ਕਰ ਲੈਂਦੀ ਹਾਂ ਆਪਦੇ ਇਹ ਗਰਮ ਮਸਾਲਾ। ਤੇ ਹੁਣ ਆਪਾਂ ਇਹਨੂੰ ਰੱਖਦੇ ਹਾਂ ਜੀ ਧੁੱਪੇ, ਠੀਕ ਹੈ। ਫਿਰ ਤੁਹਾਨੂੰ ਮੈਂ ਦਿਖਾਉਂਦੀ ਹਾਂ ਇਹਨਾਂ ਨੂੰ ਗ੍ਰਾਈਂਡ ਕਰਕੇ। ਲਓ ਜੀ, ਆਹ ਨਾ ਮਸਾਲੇ ਆਪਾਂ ਤੜਕੇ ਦੇ ਰੱਖੇ ਸੀ ਧੁੱਪੇ, ਸਾਰੇ ਮਿਕਸ ਕਰਕੇ। ਪਹਿਲਾਂ ਮੈਂ ਤੁਹਾਨੂੰ ਸਾਰੇ ਮਸਾਲੇ ਤਾਂ ਵਿਖਾਏ ਆ। ਇਹਨਾਂ ਨੂੰ ਹੁਣ ਆਪਾਂ ਮਿਕਸੀ 'ਚ ਪੀਸਦੇ ਆ, ਫਿਰ ਆਪਾਂ ਕੱਢਾਂਗੇ ਇਹਨੂੰ ਇਹਦੇ 'ਚ, ਫਿਰ ਪਾ ਕੇ ਰੱਖਾਂਗੇ ਡੱਬੇ 'ਚ। ਲਓ ਜੀ, ਆਪਾਂ ਪੀਸ ਕੇ ਹੁਣ ਆ ਬਣਾ ਲਿਆ ਜਮਾਂ ਫਾਈਨ ਪਾਊਡਰ। ਇਹ ਪੰਦਰਾਂ ਤੋਂ ਵੀਹ ਦਿਨਾਂ ਦਾ ਮਸਾਲਾ। ਤੇ ਹੁਣ ਇਹਨੂੰ, ਇਹ ਗਰਮ ਮਸਾਲਾ ਪੂਰਾ ਤਿਆਰ ਹੋ ਗਿਆ। ਹੁਣ ਥੋੜ੍ਹਾ ਜਿਹਾ ਨਮਕ ਮਿਲਾ ਕੇ ਆਪਾਂ ਇਹਨੂੰ ਡੱਬੇ ਦੇ ਵਿੱਚ ਪਾ ਦਾਂਗੇ, ਠੀਕ ਹੈ ਜੀ। ਤੇ ਹੁਣ ਇਹ ਬਹੁਤ ਸੋਹਣਾ ਮਸਾਲਾ ਬਣ ਕੇ ਤਿਆਰ ਹੋਇਆ, ਦੇਖੋ। ਇਹ ਗਰਮ ਮਸਾਲਾ ਜੀ। ਗਰਮ ਮਸਾਲੇ ਦੀ ਪੂਰੀ ਰੈਸਿਪੀ ਵੇਖਿਓ ਤੁਸੀਂ, ਠੀਕ ਹੈ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਕਰ ਲੈਣ ਸਬਸਕ੍ਰਾਈਬ। ਜਿਹੜੇ ਮੇਰੇ ਫੇਸਬੁੱਕ ਤੇ ਵੇਖ ਰਹੇ ਨੇ, ਉਹ ਪੇਜ ਨੂੰ ਫੋਲੋ ਕਰ ਲੈਣ। ਤੇ ਇਹ ਰੈਸਿਪੀ ਘਰੇ ਗਰਮ ਮਸਾਲੇ ਦੀ ਰੈਸਿਪੀ ਸਾਰੀ ਤੁਸੀਂ ਦੇਖ ਲਓ। ਉਸ ਵਿੱਚ ਸਿਰਫ ਮੈਂ ਨਮਕ ਨਹੀਂ ਵਿਖਾਇਆ ਸੀ, ਤੇ ਨਮਕ ਮੈਂ ਥੋੜ੍ਹਾ ਜਿਹਾ ਇਹਦੇ ਵਿੱਚ ਪਾ ਕੇ, ਜ਼ਿਆਦਾ ਨਮਕ ਨਹੀਂ ਪਾਉਣਾ ਹੁੰਦਾ, ਬਿਲਕੁਲ ਮਾੜਾ ਜਿਹਾ ਥੋੜ੍ਹਾ ਜਿਹਾ ਨਮਕ ਪਾ ਕੇ ਇਹਨੂੰ ਆਪਾਂ ਰਲਾ ਕੇ ਮਿਲਾ ਕੇ ਤੇ ਆਪਾਂ ਡੱਬੇ ਦੇ ਵਿੱਚ ਪੈਕ ਕਰ ਲਾਂਗੇ। ਚਲੋ ਠੀਕ ਹੈ ਜੀ, ਆਪਾਂ ਮਿਲਦੇ ਹਾਂ ਕਿਸੇ ਹੋਰ ਰੈਸਿਪੀ ਨਾਲ।